ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਦੀ ਲੱਗੇ ਸੀ ਸ਼ੁਰੂਆਤ ਕਰਨ। ਅੱਜ ਆਪਾਂ ਹੋਏ ਪਏ ਆ ਬਹੁਤ ਲੇਟ, ਕਿਉਂਕਿ ਅੱਜ ਗੈਸਟ ਆ ਗਏ ਸੀਗੇ ਘਰੇ, ਤਾਂ ਕਰਕੇ। ਤੇ ਹੁਣ ਆਪਾਂ ਕਰਦੇ ਆ ਸਟਿਚਿੰਗ ਦੀ ਤਿਆਰੀ ਆ ਬਸ, ਬਾਕੀ ਰੋਟੀ ਪਾਣੀ ਤਾਂ ਹੋ ਗਿਆ ਸੀ ਸਾਰਾ ਹੀ। ਬਾਹਰ ਮੌਸਮ ਨਹੀਂ ਸਹੀ ਹੈਗਾ, ਮਸ਼ੀਨ ਇੱਥੇ ਅੰਦਰ ਹੀ ਡਾਵਾਂਗੇ, ਹਵਾ ਵਗਦੀ ਆ ਬਹੁਤ, ਮੌਸਮ ਨਹੀਂ ਗਾ ਬਾਹਰ ਮਸ਼ੀਨ ਡਾਉਣ ਵਾਲਾ। ਤੇ ਚਲੋ ਦੇਖਦੇ, ਸਟਿਚਿੰਗ ਕਰਦੇ ਆ। ਅੱਜ ਮਾੜੀ ਮਾੜੀ ਨਿਕਲੀ ਆ ਧੁੱਪ, ਮੈਂ ਕਿਹਾ ਬਾਹਰ ਹੀ ਡਾਹ ਲਈਏ ਮਸ਼ੀਨ, ਫਿਰ ਬਾਹਰ ਹੀ ਕੱਢ ਲਈਏ।
ਆ ਕੱਲ ਸੂਟ ਕੱਟਿਆ ਸੀ।
ਗਲੇ ਵੀ ਲਿਆਂਦੇ ਸੀ ਕੱਲ ਮੈਂ। ਪਹਿਲਾਂ ਸਲਵਾਰ ਦੀ ਕਰਦੇ ਆ, ਫਿਰ ਜੈਂਪਰ ਬਣਾਉਂਦੇ।
ਇਹਦੀ ਰੀਲ ਦਾ ਲੈ ਲਓ।
ਰੀਲ ਕਿੱਥੇ ਆ? ਆ ਮੈਂ ਕਿਹੜੀ ਫੜੀ ਆ? ਲੈ, ਮੈਂ ਆ ਰੀਲ ਫੜ ਕੇ ਲੈ ਕੇ ਚੱਲੀ ਸੀ।
ਇੱਥੇ ਉਹ ਪਈ ਇਹਦੇ ਨਾਲ ਦੀ, ਇਹਦੇ ਵਿੱਚ ਸੀ ਮੈਂ ਆ ਇੰਚ ਟੇਪ ਵਗੈਰਾ ਵੀ ਲੈ ਜਾਓ ਵਾਪਸ।
ਆ ਪਈ ਆ ਇੰਚ ਟੇਪ ਦੇ ਦੇ।
ਚੋਕ ਵੀ ਲੈ ਜਾਓ ਜੇ ਲੋੜ ਪਈ ਤਾਂ।
ਮੇਰੀ ਕੈਂਚੀ ਵੀ ਦੇ ਦੇ।
ਚੋਕ ਦੀ ਡੱਬੀ ਪਈ ਆ।
ਚੋਕ ਵੀ ਦੇ ਹੀ ਦੇ, ਮੁੜ ਕੇ ਤੈਨੂੰ ਆਵਾਜ਼ਾਂ ਮਾਰਨੀਆਂ ਪੈਣਗੀਆਂ। ਮੇਰਾ ਚੋਕ ਵੀ ਹੋ ਗਿਆ ਰੈਡੀ, ਐਂਚੀ ਟੇਪ ਦੋਨੇ ਗੁੰਝਲੇ ਪਏ ਆ।
ਹਾਂ, ਕਟਿੰਗ ਵਗੈਰਾ ਦੀ ਤਾਂ ਨਹੀਂ ਲੋੜ ਨਾ?
ਨਹੀਂ, ਹੁਣ ਨਹੀਂ ਲੋੜ, ਬਸ ਹੁਣ ਸੀਣਾ ਹੀ ਆ।
ਧੁੱਪ ਨਿਕਲ ਹੀ ਗਈ ਥੋੜੀ ਥੋੜੀ।
ਨਿਕਲੀ ਹੈ ਮਾੜੀ ਮਾੜੀ, ਮੈਂ ਕਿਹਾ ਇੱਥੇ ਡਾਹ ਲੈਂਦੇ। ਥੋੜੀ ਜਿਹੀ ਸਟਿਚਿੰਗ ਕੀਤੀ ਤੇ ਇੰਨੇ ਚਿਰ ਨੂੰ ਆ ਕੇ ਕਹਿੰਦੇ ਰੋਟੀ ਦਿਓ। ਹੁਣ ਇਹਨਾਂ ਨੂੰ ਰੋਟੀ ਬਣਾ ਕੇ ਦਿੰਨੇ ਆ, ਫਿਰ ਦੁਬਾਰਾ ਬਹਿੰਦੇ ਆ ਸਟਿਚਿੰਗ ਤੇ।
ਆ ਕੱਪ ਵੀ ਪਾਉਣੇ ਮੰਮੀ।
ਆ ਰਾਤ ਵਾਲੀ ਪਈ ਹੈ ਕਿ ਅੱਜ ਸਾਡੇ ਘਰੇ ਗੈਸਟਾਂ ਨੇ ਸਹੁੰ ਖਾਧੀ ਆ ਵੀ ਅੱਜ ਹੀ ਸਾਰਿਆਂ ਨੇ ਆਉਣਾ। ਅੱਜ ਸਾਡੀ ਰਸੋਈ 'ਚ ਖਲਾਰਾ ਦੇਖ ਲਓ, ਬਿਨਾਂ ਦੱਸੇ ਕੱਪ ਕੁੱਪ ਸਾਰਾ ਕੁਝ ਖਿਲਰਿਆ ਪਿਆ।
ਬਿਨਾਂ ਦੱਸੇ।
ਉਦੋਂ ਪਤਾ ਲੱਗਦਾ ਆ।
ਹਜੇ ਸ਼ਾਮ ਨੂੰ ਹੋਰ ਆਉਂਦੇ ਪਏ ਨੇ।
ਹਾਂ, ਜਦੋਂ ਆਣ ਕੇ ਬਹਿ ਜਾਂਦੇ ਆ। ਅੱਜ ਸਾਡੀ ਰੋਟੀ ਦਾ ਕੋਈ ਟਾਈਮ ਨਹੀਂ ਸੀਗਾ, ਅਸੀਂ ਬੇਟਾਈਮੀ ਰੋਟੀ ਖਾਧੀ ਆ ਤਾਂ ਹੁਣ ਸਿਰ ਨੂੰ ਚੜੀ ਆ। ਸਵੇਰੇ ਚਾਰ ਜਣੇ ਆਣ ਕੇ ਚਲੇ ਗਏ।
ਹੂੰ, ਸਵੇਰੇ ਨੌ ਜਾਣੇ ਆਏ ਸੀ, ਹੁਣੇ ਦੋ ਜਾਣੇ ਆਏ ਸੀ, ਹੁਣ ਸ਼ਾਮ ਨੂੰ ਪਤਾ ਨਹੀਂ ਕਿੰਨੇ ਜਾਣੇ ਨੇ ਆਉਣਾ।
ਸ਼ਾਮ ਨੂੰ ਫੇਰ ਆਉਂਦੇ ਪਏ ਨੇ ਡੱਬਾ ਲੈ ਕੇ।
ਹੂੰ।
ਉਹਨਾਂ ਦੇ ਮੁੰਡਾ ਹੋਇਆ, ਉਹਨਾਂ ਨੇ ਸ਼ਾਮ ਨੂੰ ਡੱਬਾ ਦੇਣ ਆਉਣਾ। ਉਹ ਤੇ ਚਲੋ ਫੋਨ ਕਰਤਾ ਆ ਉਹਨਾਂ ਨੇ, ਪਤਾ ਲੱਗ ਗਿਆ ਆਪਾਂ ਨੂੰ ਵੀ ਉਹਨਾਂ ਨੇ ਆਉਣਾ। ਜੇ ਨਹੀਂ ਆਉਂਦਾ ਤਾਂ ਕੋਈ ਵੀ ਨਹੀਂ ਆਉਂਦਾ, ਜੇ ਆਉਣਗੇ ਤਾਂ ਫਿਰ ਸਾਰੇ ਇਕੱਠੇ, ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਵੀ ਅਸੀਂ ਇਕੱਠਿਆਂ ਨੇ ਜਾਣਾ। ਬਈ ਬੜਾ ਔਖਾ ਹੋ ਜਾਂਦਾ, ਖਲਾਰਾ ਹੀ ਬੜਾ ਔਖਾ ਹੈ ਚੱਕਣਾ।
ਮੇਰੀ ਸਲਵਾਰ ਵਿੱਚੇ ਪਈ ਹੈ ਵਿਚਾਰੀ, ਅੱਧੀ ਸੀਂਤੀ ਆ। ਆ ਕੱਪ ਪੈਕ ਕਰਕੇ ਰੱਖ ਦੀ।
ਜਾਣਾ ਵੀ ਤੇ
ਉਹ ਲੈਣੇ ਆ। ਉਹਦਾ ਵਿਚਾਰੀ ਦਾ ਕੋਈ ਟਿਕਾਣਾ ਨਹੀਂ।
ਅੱਜ ਤਰੀਕ ਕੀ ਹੋਈ ਹੈ ਮੰਮੀ?
13।
13 ਤਰੀਕ ਹੈ, ਤਿੰਨ ਕਿਹੜੇ ਰਹਿ ਗਏ ਨੇ?
ਹਾਲੇ ਉਹ ਤਿਆਰੀ ਤਾਂ ਹਾਲੇ ਸਾਡੀ ਸ਼ੁਰੂ ਹੀ ਨਹੀਂ ਹੋਈ।
ਰੋਜ਼ ਕਹਿੰਦੇ ਆ ਸ਼ੁਰੂ ਕਰਨੀ, ਸ਼ੁਰੂ ਕਰਨੀ, ਹੁੰਦੀ ਨਹੀਂ ਪਈ।
ਹੁੰਦੀ ਨਹੀਂ ਪਈ।
ਹੁਣ ਤਾਂ ਕੋਈ ਨਹੀਂ ਆਵੇ, ਅਜੇ ਨਹੀਂ, ਮੈਂ ਕਰ ਲਈ ਹੈ।
ਹਾਏ।
ਵੈਸੇ ਸਾਡਾ ਸਾਫ਼ ਔਰ ਮੰਮੀ ਕਰਦੇ ਪਏ ਆ ਸਟਿਚਿੰਗ।
ਬਸ ਲਗਭਗ ਹੋ ਗਈ ਤਿਆਰ।
ਅਬ ਮੈਂ ਸਬਜ਼ੀ ਸੁਬਜੀ ਬਣਾਤੀ।
ਅੱਜ ਸਬਜ਼ੀ ਵੀ ਬਣ ਗਈ ਆ ਸਾਡੀ।
ਚੁੱਲ੍ਹੇ ਤੇ ਨਹੀਂ ਕੀਤਾ ਅੱਜ ਕੰਮ।
ਅੱਜ ਗੈਸ ਤੇ ਬਣਾ ਲਿਆ, ਚੌਲ ਵੀ ਬਣਾ ਲਿਆ ਤੇ ਸਬਜ਼ੀ ਵੀ ਬਣਾ ਲਈ। ਅੱਜ ਤਾਂ ਬਿਲਕੁਲ ਚੁੱਲ੍ਹੇ ਤੇ ਬਹਿਣ ਦੀ ਹਿੰਮਤ ਨਹੀਂ ਸੀਗੀ, ਕਿਉਂਕਿ ਅੱਜ ਸਿਹਤ ਨਹੀਂ ਠੀਕ ਹੈਗੀ ਤੇ ਕੁਛ ਸਲਵਾਰ ਸੀਂਦੀ ਆ ਮੈਂ, ਸਟਿਚਿੰਗ ਤੇ ਬੈਠੀ ਸੀ ਤੇ ਸਲਵਾਰ ਲਗਭਗ ਤਿਆਰ ਹੋ ਗਈ ਆ।
ਔਰ ਦੋ ਪਾਰਸਲ ਆਂਦੇ ਪਏ ਆ।
ਦੋ ਪਾਰਸਲ ਆਏ ਨੇ, ਉਹ ਦੇਖਣੇ ਆ। ਤੇ ਅੱਜ ਚੁੱਲ੍ਹੇ ਤੇ ਨਹੀਂ ਬੈਠੇ, ਅੱਜ ਬਸ ਅਸੀਂ ਗੈਸ ਤੇ ਰੋਟੀ ਸਬਜ਼ੀ ਕਰ ਲਿਆ। ਤੇ ਸਲਵਾਰ ਆਪਣੀ ਹੋ ਗਈ ਆ ਤਿਆਰ, ਸਵੇਰੇ ਦਿਖਾਵਾਂਗੇ, ਕੱਲ ਵਾਲੇ ਬਲੌਗ 'ਚ ਦਿਖਾਵਾਂਗੇ।
ਪੂਰਾ ਸੂਟ ਹੀ।
ਪੂਰਾ ਸੂਟ ਦੀ।
ਕੁੜਤਾ ਤਿਆਰ ਵੀ ਹੋ ਜਾਏਗਾ ਕੱਲ।
ਕੱਲ ਹੋ ਜਾਏਗਾ। ਅੱਜ ਕੁਛ ਉਦਾਂ ਵੀ ਬਸ ਆਇਆ ਗਿਆ ਸੀਗਾ, ਤਾਂ ਕਰਕੇ ਨਹੀਂ ਤਿਆਰ ਹੋਇਆ।
ਹੋ ਜਾਏਗਾ। ਅੱਜ ਸਾਰੇ ਜਿਨ੍ਹਾਂ ਨੇ ਆਉਣਾ ਉਹ ਸਾਰੇ ਆ ਕੇ ਗਏ ਚਲੇ।
ਹਾਂ, ਨਹੀਂ ਆਉਂਦੇ ਪਏ ਨੇ ਹਲੇ।
ਆਉਂਦੇ ਪਏ, ਆ ਕੇ ਚਲ ਜਾਣਗੇ। ਕੱਲ ਫ੍ਰੀ ਆ ਮਤਲਬ ਕਿ।
ਕੱਲ, ਹਾਂ, ਕੱਲ ਫ੍ਰੀ ਆ, ਕੱਲ ਜੈਂਪਰ ਤਿਆਰ ਹੋ ਜਾਏਗਾ, ਫਿਰ ਦੂਜਾ ਸੂਟ ਕੱਟ ਲਾਂਗੇ। ਤੇ ਅੱਜ ਕੁਛ ਆਇਆ ਗਿਆ।
ਕੱਲ ਨਾਲੇ ਸੰਡੇ ਆ, ਕੋਈ ਵੀ ਘਰੇ ਨਹੀਂ ਹੋਏਗਾ, ਸਾਰੇ ਕੰਮਾਂ ਤੇ ਹੋਣਗੇ ਸਾਰੇ। ਮਤਲਬ ਕਿ ਜਿਹੜੇ ਕੰਮ ਤੇ ਜਾਂਦੇ ਆ, ਉਹਨਾਂ ਨੂੰ ਸੰਡੇ ਨੂੰ ਛੁੱਟੀ ਹੁੰਦੀ ਹੈ ਤੇ ਸਾਡੇ ਸੰਡੇ ਤੇ ਸਾਰੇ ਕੰਮ ਤੇ ਜਾਂਦੇ।
ਕਿਉਂਕਿ ਫਿਰ ਉਹ ਹੁੰਦੀ ਏ ਮੰਡੀ ਹੁੰਦੀ ਏ।
ਹਾਂ, ਤੇ ਉੱਥੇ ਜਾਂਦੇ। ਮਨਪ੍ਰੀਤ ਨੂੰ ਵੀ ਸੰਡੇ ਦੀ ਛੁੱਟੀ ਨਹੀਂ ਹੁੰਦੀ। ਸਾਡੇ ਉਲਟਾ, ਸਾਰਿਆਂ ਦੇ ਸਹੀ ਹੈ, ਸਾਡੇ ਉਲਟਾ।
ਸਾਡੇ ਸੰਡੇ ਨੂੰ ਨਹੀਂ ਘਰੇ ਹੁੰਦੇ। ਤੇ ਕੁਛ ਅੱਜ ਇਹ ਆਪ ਘਰੇ ਸੀਗੇ, ਤਾਂ ਕਰਕੇ ਅੱਜ ਤਾਂ ਸਾਰਾ ਦਿਨ ਕਦੇ ਚਾਹ ਬਣਾ ਲਈ, ਕਦੇ ਕੋਈ ਆਇਆ ਗਿਆ, ਬਸ ਏਦਾਂ ਹੀ ਲੰਘ ਗਿਆ ਸਾਡਾ ਤਾਂ ਦਿਨ। ਤੇ ਬਲੌਗ ਵੀ ਇੰਨਾ ਖਾਸ ਨਹੀਂ ਅੱਜ ਕੋਈ ਬਣਿਆ, ਤੇ ਕਿਉਂਕਿ ਜਿਹੜੀ ਚੀਜ਼ ਬਣਾਉਣ ਵਾਲੀ ਸੀਗੀ ਬਲੌਗ ਦੇ ਵਿੱਚ, ਉਹ ਵੀ ਨਹੀਂ ਬਣੀ, ਤੇ ਤਾਂ ਕਰਕੇ ਵੀ ਇੰਨਾ ਖਾਸ ਨਹੀਂ ਬਣਿਆ ਅੱਜ ਬਲੌਗ ਸਾਡਾ।
ਕੱਲ ਸੁਬਹ ਤੋਂ ਹੀ ਲੱਗ ਜਾਂਗੇ।
ਹਾਂ, ਕਰਾਂਗੇ ਵੀ ਕੁਛ ਮਾੜਾ ਵਾਹਵਾ ਵੱਡਾ ਬਣਾਈਏ।
ਸ਼ਾਮ ਨੂੰ।
ਤੇ ਅੱਜ ਸਬਜ਼ੀ ਸੁਬਜੀ ਵੀ ਲੈ ਕੇ ਆਂਦੀ। ਕੰਮ ਤਾਂ ਅੱਜ ਬਹੁਤ ਜ਼ਿਆਦਾ ਸੀ, ਪਰ ਬਲੌਗ ਓਨਾ ਨਹੀਂ ਬਣਿਆ।
ਹੁਣ ਤੁਹਾਨੂੰ ਵਿਖਾਵਾਂਗੇ ਅਸੀਂ ਆਪਦੇ ਦੋ ਪਾਰਸਲ ਆਏ ਨੇ।
ਆਉਂਦੇ ਪਏ ਨੇ, ਉਹ ਮਨਪ੍ਰੀਤ ਲੈਣ ਗਿਆ, ਉਹ ਦਿਖਾਵਾਂਗੇ। ਤੇ ਪਾਰਸਲ ਦਿਖਾ ਕੇ ਜਿਹੜਾ ਗੈਸਟ ਆਉਂਦੇ ਪਏ ਨੇ, ਥੋੜੀ ਜਿਹੀ ਬਣਾਵਾਂਗੇ ਉਹਨਾਂ ਦੀ ਵੀਡੀਓ। ਬਸ ਫਿਰ ਹੋਰ ਦੇਖਦੇ ਹਾਂ ਕੀ ਕਰਦੇ ਆ। ਇੱਕ ਕਿੰਨੂ ਲਿਆਇਆ।
ਦੋ ਪਾਰਸਲ ਆਏ।
ਆ ਚਿੱਲਰ ਆਏ ਨੇ ਮੁੜ ਕੇ, ਦੋ ਪਾਰਸਲ ਆ ਗਏ ਨੇ।
ਐਵੇਂ ਹੀ ਹੁੰਦਾ।
ਲੈ ਵੀ ਆਪਾਂ ਜਿਹੜੇ ਪਾਰਸਲ ਮੰਗਾਏ ਸੀਗੇ।
ਇੱਕ 'ਚ ਆਇਆ ਮੇਰਾ ਫਰੇਮ। ਮੈਨੂੰ ਸ਼ੌਂਕ ਹੈ ਕਢਾਈ ਦਾ।
ਕਢਾਈ ਕਰਨ ਵਾਸਤੇ। ਕਢਾਈ ਤਾਂ ਆਪਾਂ ਸਾਰੇ ਤਰ੍ਹਾਂ ਦੀ ਕਰ ਲਈਦੀ ਆ, ਮੈਂ ਤਾਂ ਕੋਈ ਨਹੀਂ ਛੱਡਦੀ ਕਿਉਂਕਿ ਮੈਨੂੰ ਸਾਰੀ ਚੀਜ਼ ਦਾ ਸ਼ੌਂਕ ਆ, ਸਿਲਾਈ, ਕਢਾਈ, ਸਾਰੀ ਚੀਜ਼ ਦਾ ਸ਼ੌਂਕ ਆ।
ਹੁਣ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਚੜ੍ਹਿਆ।
ਤੇ ਮੈਂ ਤਾਂ ਸਾਰੀ ਕਰ ਲੈਂਦੀ ਆ। ਆਪਾਂ ਤਾਂ
ਵਾਈਟ ਸੂਟ ਤੇ ਕਰਾਂਗੇ, ਉਹਦਾ ਵੀ ਵਲੌਗ ਬਣਾਵਾਂਗੇ।
ਵਾਈਟ ਸੂਟ ਤੇ ਵੀ ਕਰਨੀ ਹੈ।
ਵਾਈਟ ਟੀ-ਸ਼ਰਟ ਤੇ ਵੀ ਕਰਨੀ ਹੈ। ਇੱਕ ਬਲੈਕ ਸਟੋਲ ਤੇ ਕਰਨੀ, ਸਿੰਪਲ ਬਲੈਕ ਸਟੋਲ ਤੇ।
ਉਹ ਸ਼ਾਇਦ ਕੱਲ੍ਹ ਵਾਲੇ ਵਲੌਗ 'ਚ ਉਹਨੂੰ ਕਰ ਦਾਂਗੇ।
ਹਾਂ, ਮੈਂ ਸਟਾਰਟਿੰਗ ਕਰ ਦਾਂਗੇ, ਫਿਰ ਤਾਂ ਹੌਲੀ ਹੌਲੀ ਹੁੰਦਾ ਰਹੇਗਾ।
ਹਾਂ, ਸੂਈਆਂ ਵੀ ਸਾਰੀਆਂ ਆਈਆਂ, ਪੱਗ ਪਿੰਨਾਂ ਵੀ ਆਈਆਂ।
ਇਹ ਆਇਆ ਪੂਰਾ
100 ਤੇ ਕਿੰਨੇ ਦਾ ਆਇਆ?
150 ਚ ਪੈ ਗਿਆ।
ਹਾਂ, ਤੇ ਧਾਗੇ ਵੀ ਆਏ ਆ ਨਾਲ।
ਸੂਈਆਂ ਵੀ ਆਈਆਂ, ਸਾਰਾ ਕੁਝ ਆਇਆ।
ਆ ਗਈਆਂ ਵੀ, ਕਢਾਈ ਵਾਲੀਆਂ ਵੀ ਆ ਗਈਆਂ।
ਆ ਪੂਰੇ ਤੇ ਉੱਨ ਦੇ ਧਾਗੇ ਆ।
ਉੱਨ ਦਾ ਆਇਆ, ਇੱਕ ਵੱਡਾ ਫਰੇਮ ਆਇਆ, ਇੱਕ ਛੋਟਾ ਫਰੇਮ ਆਇਆ, ਨਾਲ ਰਬੜਾਂ ਆ, ਧਾਗੇ ਉੱਨ ਦੇ ਆ। ਆਹ ਧਾਗਾ ਵੀ ਵਧੀਆ ਆਇਆ। ਮੀਸ਼ੋ ਤੋਂ ਸਾਰਾ ਸਮਾਨ ਹੀ ਬਹੁਤ ਵਧੀਆ ਮਿਲਦਾ।
ਕਈ ਕਹਿੰਦੇ ਘਟੀਆ ਚੀਜ਼ ਆਉਂਦੀ, ਬਟ ਅੱਜ ਤੱਕ ਅਸੀਂ ਜਿਹੜੀਆਂ ਚੀਜ਼ਾਂ ਮੰਗਾਈਆਂ, ਸਾਰਾ ਵਧੀਆ ਹੀ ਆਈਆਂ।
ਆਈਆਂ। ਆਹ ਪਿੰਨ ਆਈ ਆ ਧਾਗਾ ਪਾਉਣ ਵਾਲੀ ਦੂਜੀ, ਇਹਦੇ ਚ ਸਾਰੀ ਚੀਜ਼ ਆਈ।
150 'ਚ। ਅਗਰ ਤੁਸੀਂ ਦੋ ਤਿੰਨ ਫਰੇਮ ਹੋਰ ਲੈਣੇ ਆ ਤੇ ਉਹ
ਦੋ ਤਿੰਨ ਫਰੇਮ ਵੀ ਆਉਂਦੇ ਆ। ਹਾਂ, ਆਹ ਦੇਖੋ, ਇਹਦੇ ਚ ਆਹ ਚੀਜ਼ ਵੇਖ ਕਿੱਡੀ ਸੋਹਣੀ ਆਈ ਹੈ।
ਹਾਂ, ਇਹ ਮਤਲਬ ਧਾਗਾ ਕੱਟਣ ਵਾਲੀ ਹੈ ਨਾ?
ਧਾਗਾ ਪਾਉਣ ਵਾਲੀ ਆ।
ਪਾਉਣ ਵਾਲੀ ਹੈ, ਕੱਟਣ ਵਾਲੀ? ਚੱਲ, ਦੂਸਰਾ ਪਾਰਸਲ ਓਪਨਿੰਗ।
ਆ ਵੇ, ਇਹਦੇ ਚ ਕਢਾਈ ਵਾਲੀਆਂ ਵੀ ਸਾਰੀਆਂ ਸੂਈਆਂ ਆ, ਤਰਪਾਈ ਵਾਲੀਆਂ ਵੀ ਸਾਰੀਆਂ ਸੂਈਆਂ ਆ।
ਦੂਸਰੇ ਪਾਰਸਲ 'ਚ ਮੇਰਾ ਸਾਰੀਆਂ ਹੀ ਆ।
ਸਾਰੀ। ਹੋਰ?
ਬਸ ਵਧੀਆ, ਤੁਸੀਂ ਦੱਸੋ।
ਆਪਾਂ ਨੂੰ ਸਵੇਰ ਦੇ ਆਪਾਂ ਉਡੀਕਦੇ ਸੀਗੇ ਵੀ ਅੱਜ ਉਹਨਾਂ ਨੇ ਆਉਣਾ। ਤੇ ਇਹ ਆ ਗਿਆ ਆਪਣਾ ਡੱਬਾ ਤੇ ਇੱਕ ਪਾਰਸਲ ਰਹਿ ਗਿਆ ਸੀ ਖੋਲ੍ਹਣ ਵਾਲਾ।
ਇਹ ਹੈਗਾ ਮੰਮੀ ਦੀ ਭੂਆ, ਮਾਸੀ ਸੱਸ
ਦਾ ਪੋਤਰਾ ਹੋਇਆ, ਉਹਦਾ ਪਾਰਸਲ ਰਹਿ ਗਿਆ ਸੀ, ਇਹ ਵੀ ਹੁਣ ਖੋਲ੍ਹ ਕੇ ਦੇਖੀਏ ਆਪਾਂ। ਤੇ ਫਿਰ ਵਿੱਚੇ ਆ ਗਏ ਸੀਗੇ, ਮੈਂ ਪਾਰਸਲ
ਇਹ ਤਾਂ ਮਤਲਬ ਕਿ ਮੇਰਾ ਸੂਟ ਆਇਆ।
ਇਹ ਆਇਆ ਸੂਟ ਮੀਸ਼ੋ ਤੋਂ।
ਕੈਮਰਾਮੈਨ ਦਾ।
ਕੈਮਰਾਮੈਨ ਦਾ।
ਨਾਮ ਦੇਖੋ ਮੇਰਾ।
ਕੈਮਰਾਮੈਨ ਨੇ, ਅਸੀਂ ਜਾਣਾ ਆ ਕਿਤੇ ਤੇ ਕੈਮਰਾਮੈਨ ਨੇ ਆਪਦੇ ਵਾਸਤੇ ਕੀਤਾ ਆ।
ਜੋ ਕਿ ਮੇਰੇ ਤੋਂ ਇਹ ਕਲਰ ਨਹੀਂ ਸੀਗਾ। ਇਹ ਲੱਗਦਾ ਪਰ ਮੈਨੂੰ ਪੂਰਾ ਹੋ ਗਿਆ, ਫਿਟਿੰਗ ਕਰਨੀ ਪੈਣੀ ਹੈ। ਬੈਸਟ ਹੈ ਜਾਂ ਨਹੀਂ? ਮੇਰੇ ਵਾਸਤੇ ਵਧੀਆ।
ਤੇਰੇ ਵਾਸਤੇ ਵਧੀਆ, ਮੇਰੇ ਵਾਸਤੇ ਬਿਲਕੁਲ ਵਧੀਆ ਨਹੀਂਗਾ, ਕਿਉਂਕਿ ਇਹ ਸਰਦੀਆਂ ਵਾਲਾ ਨਹੀਂਗਾ, ਇਹ ਗਰਮੀਆਂ ਵਾਲਾ ਸੂਟ।
ਮੈਂ ਪਾ ਲੂੰਗੀ।
ਇਹ ਕੈਮਰਾਮੈਨ ਨੇ ਆਪ ਮੰਗਾਇਆ, ਮੈਂ ਨਹੀਂ ਕੀਤਾ ਇਹਨੂੰ, ਕਿਉਂਕਿ ਜਿਹੜਾ ਮੈਂ ਕੀਤਾ ਸੀਗਾ ਉਹ ਵਧੀਆ ਆਇਆ। ਇਹ ਕੈਮਰਾਮੈਨ ਨੇ ਆਪ
ਮਤਲਬ ਸੂਟ ਵਧੀਆ ਹੈ, ਮਤਲਬ ਹੈਗਾ ਗਰਮੀਆਂ ਵਾਸਤੇ ਆ। ਮੈਂ ਇੰਨੇ ਮੋਟੇ ਕੱਪੜੇ ਨਹੀਂ ਪਾ ਸਕਦੀ। ਬਟ ਮੰਮੀ ਨੂੰ ਇਹ ਪ੍ਰੋਬਲਮ ਹੈ ਕਿ ਇਹ ਗਰਮੀਆਂ ਦਾ ਹੈ, ਹੁਣ ਸਰਦੀਆਂ ਚੱਲਦੀਆਂ ਪਈਆਂ, ਪਾ ਸਕਦੀ।
ਪਤਾ ਨਹੀਂ, ਹੁਣ ਤੇਰੀ ਪ੍ਰੋਬਲਮ ਆ, ਮੇਰੀ
ਨਹੀਂ ਪ੍ਰੋਬਲਮ ਬਿਲਕੁਲ ਵੀ ਨਹੀਂ ਹੈਗੀ।
ਜਦੋਂ ਮੈਂ ਆਰਡਰ ਕੀਤਾ ਸੀ ਨਾ, ਮੈਨੂੰ ਉਦੋਂ ਲੱਗਿਆ ਸੀ ਇਹ ਪਤਲਾ ਸੂਟ ਹੈ। ਮੈਂ ਚੁੱਪ ਕਰ ਗਈ।
ਪੜ੍ਹਿਆ ਨਹੀਂ ਸੀ?
ਮੈਂ ਪੜ੍ਹਿਆ ਨਹੀਂ, ਉੱਥੇ ਲਿਖਿਆ ਨਹੀਂ ਸੀਗਾ ਕਿ ਵਿੰਟਰ ਤੇ।
ਨਹੀਂ, ਸੂਟ ਤਾਂ ਬਹੁਤ ਸੋਹਣਾ ਆ।
ਹਾਂ।
ਪਰ ਇਹ ਹੈਗਾ ਗਰਮੀਆਂ ਦਾ।
ਮੈਂ ਪਾ ਲੂੰਗੀ ਉੱਪਰ ਥੋੜੀ।
ਇਹਨੂੰ ਨਾ ਕਰਵਾ, ਉਹ ਨਾ ਰਿਟਰਨ ਨਾ ਕਰਵਾਈਂ। ਸਰਦੀਆਂ ਵਾਲਾ ਨਹੀਂਗਾ, ਗਰਮੀਆਂ ਵਾਲਾ।
ਹਾਂ, ਸੂਟ ਬਹੁਤ ਸੋਹਣਾ ਹੈ ਨਾ। ਤੇ ਮੰਮੀ ਨੇ ਇੱਕ ਇੱਕ ਨੁਕਸ ਕੱਢਣਾ ਇਹਦੇ ਵਿੱਚ।
ਠੀਕ ਹੈ, ਹੁਣ ਆਪਾਂ ਲੱਗੇ ਆ ਰੋਟੀ ਖਾਣ ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਤੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਇੱਕ ਚੈਨਲ ਹੈਗਾ ਆਪਣਾ ਕੁਲਵਿੰਦਰ ਕੀ ਰਸੋਈ, ਉਹਨੂੰ ਵੀ ਸਬਸਕ੍ਰਾਈਬਰ ਜ਼ਰੂਰ ਕਰਿਓ। ਉਹਦੇ ਵੀ ਸਬਸਕ੍ਰਾਈਬਰ ਹੋਣ ਤੇ ਉਹ ਵੀ ਚੈਨਲ ਅੱਗੇ ਹੋਵੇ ਥੋੜਾ ਜਿਹਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।